ਛੋਟੇ ਪਰਿਵਾਰ ਵਾਸਤੇ ਤੇ ਘੱਟ ਬਜਟ ਦੀ ਕੋਠੀ ਇਸ ਤੋਂ ਵਧੀਆ ਨਹੀਂ ਹੋ ਸਕਦੀ ਦੋਸਤੋ। ਬਹੁਤ ਵਧੀਆ ਅੰਦਰ ਦਾ ਪਲਾਨ ਬਣਾਇਆ, ਸਾਰੀ ਸਹੂਲਤ ਹੈ ਇਸ ਕੋਠੀ ਦੇ ਵਿੱਚ। ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਆਪਾਂ ਪਲਾਨ ਤਿਆਰ ਕਰਵਾਉਣਾ ਤਾਂ ਛੋਟੇ ਤੋਂ ਛੋਟਾ ਹੋਵੇ, ਛੇਤੀ ਤਿਆਰ ਹੁੰਦਾ ਤੇ ਸਫਾਈ ਵੀ ਜ਼ਿਆਦਾ ਹੁੰਦੀ ਹੈ। ਜੇਕਰ ਵੱਡੀ ਤੋਂ ਵੱਡੀ ਕੋਠੀ ਹੋਊ ਤਾਂ ਟਾਈਮ ਲੱਗੂਗਾ ਉਸਨੂੰ ਤਿਆਰ ਕਰਨ ਤੇ ਵੀ ਤੇ ਸਫਾਈ ਵੀ ਨਹੀਂ ਹੁੰਦੀ ਹੈਗੀ ਉਨੀ ਜਿੰਨੀ ਚਾਹੀਦੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਪੰਦਰਾਂ ਸੌ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਸਿੰਗਲ ਪੋਰਸ਼ਨ ਕੋਠੀ ਲੈ ਕੇ ਆਏ ਆਂਗੇ, ਜੋ ਕਿ ਬਹੁਤ ਵਧੀਆ ਪਲਾਨ ਬਣਿਆ ਹੋਇਆ ਛੋਟੇ ਪਰਿਵਾਰ ਵਾਸਤੇ, ਛੋਟੀ ਫੈਮਿਲੀ ਵਾਸਤੇ। ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਬਾਈ ਨੇ ਪਲਾਨ ਕੀਤੀ ਹੈ ਕੋਠੀ ਤੇ ਬਿਨਾਂ ਨਕਸ਼ੇ ਤੋਂ ਤਿਆਰ ਕੀਤੀ ਹੈ ਕੋਠੀ। ਸਿਰਫ ਮਿਸਤਰੀ ਬਾਈ ਠੇਕੇਦਾਰ ਦੀ ਰਾਏ ਨਾਲ ਤੇ ਆਪਣੀ ਰਾਏ ਨਾਲ ਇਸ ਕੋਠੀ ਨੂੰ ਪਲਾਨ ਕੀਤਾ, ਜੋ ਕਿ ਜਿੰਨਾ ਵੀ ਪਲਾਨ ਅੰਦਰ ਦਾ ਬਣਿਆ ਹੋਇਆ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਵਧੀਆ ਛੋਟੇ ਪਰਿਵਾਰ ਵਾਸਤੇ ਜਾਇਜ਼ ਜਿਹੇ ਰੂਮ ਨੇਗੇ, ਜਿੰਨਾ ਇੱਕ ਆਮ ਕੋਠੀ ਦੇ ਵਿੱਚ ਹੁੰਦਾ ਸਾਰਾ ਮਤਲਬ ਹੈਗਾ ਫੈਸਿਲਿਟੀ, ਜੋ ਕਿ ਪੰਦਰਾਂ ਸੌ ਸਕੁਅਰ ਫੁੱਟ ਟੋਟਲ ਇਹ ਬਣਿਆ ਹੋਇਆ ਹੈਗਾ ਤੇ ਪੰਤਾਲੀ ਬਾਈ ਤੇਤੀ ਸਕੁਅਰ ਫੁੱਟ ਦਾ ਇਹ ਪਲਾਟ ਹੈ, ਜੋ ਕਿ ਚੌੜਾਈ ਲੰਬਾਈ ਇਸ ਦੀ ਗੱਲ ਕਰੀਏ ਤਾਂ ਤੇ ਬਹੁਤ ਸੋਹਣਾ ਪਲਾਨ ਬਣਿਆ ਹੋਇਆ ਦੋਸਤੋ। ਬਾਈ ਦੇ ਦੱਸਣ ਮੁਤਾਬਕ ਇਹ ਤੇ ਜਿਹੜੀ ਟੋਟਲ ਇੱਟ ਲੱਗੀ ਹੈਗੀ ਛਿਆਲੀ ਹਜ਼ਾਰ ਇੱਟ ਲੱਗੀ ਹੈਗੀ, ਜੋ ਕਿ ਵਿੱਚੇ ਨਿਵਾਂ 'ਚ ਤੇ ਵਿੱਚੇ ਉੱਪਰ ਛਿਆਲੀ ਹਜ਼ਾਰ ਟੋਟਲ ਇੱਟ ਲੱਗੀ ਹੈ। ਤੇ ਕੋਠੀ ਹੁਣ ਤੱਕ ਪਲਸਤਰ ਹੋ ਗਈ ਇਹ, ਬਾਕੀ ਪੱਥਰ ਦਾ ਕੰਮ, ਜੋੜੀਆਂ ਦਾ ਕੰਮ ਬਾਕੀ ਰਹਿੰਦਾ ਸਾਰਾ ਕੰਮ। ਤੇ ਹੁਣ ਤੱਕ ਇਸ ਤੇ ਬਾਈ ਦੇ ਕਹਿਣ ਮੁਤਾਬਕ ਬਾਰਾਂ ਲੱਖ ਰੁਪਏ ਲੱਗੇ ਨੇ ਇਸ ਕੋਠੀ ਦੇ ਉੱਪਰ। ਕੀ ਕੀ ਲੱਗਿਆ ਇਸ ਦੇ ਵਿੱਚ, ਕੀ ਕੀ ਬਣਿਆ ਹੋਇਆ, ਕਿਹੜੇ ਕਿਹੜੇ ਰੂਮ ਬਣੇ ਹੋਏ ਨੇ, ਉਹ ਤੁਹਾਨੂੰ ਆਪਾਂ ਦਿਖਾ ਦਿੰਦੇ ਆਂਗੇ। ਸੋ ਇੱਧਰ ਇਹ ਜੋ ਕਿ ਆਪਣੇ ਪੋਰਚ ਦੇ ਵਿੱਚ ਫਸਟ ਤੇ ਐਂਟਰੀ ਦਿੱਤੀ ਹੋਈ ਹੈ, ਡਰਾਇੰਗ ਰੂਮ ਦੀ ਐਂਟਰੀ ਹੈ, ਆ ਵੇਖ ਸਕਦੇ ਹੋ ਤੁਸੀਂ। ਬਾਈ ਇਹ ਦਿਖਾਈਓ, ਇਹ ਡਰਾਇੰਗ ਰੂਮ ਆ ਜਾਂਦਾ, ਜਿਸ ਦੇ ਵਿੱਚ ਕਿ ਸਾਹਮਣੇ ਇੱਕ ਵਿੰਡੋ ਦਿੱਤੀ ਹੋਈ ਹੈ ਵੱਡੀ ਵਧੀਆ, ਮਤਲਬ ਕਾਫੀ ਹਵਾਦਾਰ ਕੋਠੀ ਬਣੀ ਹੋਈ ਹੈ ਤੇ ਹਵਾ ਕ੍ਰੋਸਿੰਗ ਦਾ ਕਾਫੀ ਧਿਆਨ ਰੱਖਿਆ ਗਿਆ, ਵਧੀਆ ਫੈਸਿਲਿਟੀ ਦਿੱਤੀ ਹੋਈ ਹੈ, ਬਹੁਤ ਜ਼ਿਆਦਾ ਵੈਂਟੀਲੇਸ਼ਨ ਦਾ ਪੂਰਾ ਧਿਆਨ ਹੈ, ਬਹੁਤ ਜ਼ਿਆਦਾ, ਤੇ ਚਾਨਣ ਪੂਰਾ ਪੈ ਰਿਹਾ ਕੋਠੀ ਦੇ ਵਿੱਚ, ਬਿਲਕੁਲ ਹਨੇਰਾ ਨਹੀਂ ਜਾਪਦਾ। ਤੇ ਬੈਕ ਸਾਈਡ ਤੇ ਲੋਬੀ ਦੇ ਵਿੱਚ ਵੱਡਾ ਡੋਰ ਹੈ ਇਸ ਡਰਾਇੰਗ ਰੂਮ ਦਾ। ਸੋ ਇਸ ਦੀਆਂ ਦੋ ਐਂਟਰੀਆਂ ਨੇ ਡਰਾਇੰਗ ਰੂਮ ਦੀਆਂ ਤੇ ਇਹ ਮੇਨ ਪੋਰਚ ਹੈਗਾ ਜੋ ਕਿ ਕੋਠੀ ਦਾ। ਤੇ ਬਾਈ ਨੇ ਗਲਾਈ ਦਿੱਤੀ ਹੋਈ ਹੈ ਜੋ ਕਿ ਕਲਾਸਿਕ ਲੁੱਕ ਦੇ ਰਹੀ ਹੈ ਜੋ ਕਿ ਕੋਠੀ ਨੂੰ। ਤੇ ਇਹ ਮਾਡਰਨ ਵੀ ਹੋ ਸਕਦੀ ਸੀਗੀ ਜੇਕਰ ਚੌਰਸ ਦੇ ਵਿੱਚ ਹੋ ਜਾਂਦੀ ਤਾਂ, ਇਸੇ ਨਾਲ ਥੋੜਾ ਮੈਚਿੰਗ ਹੁੰਦੀ ਆ ਜੇਕਰ ਆਪਾਂ ਗ੍ਰਿਲ ਜਾਲੀ ਦੀ ਆਪਾਂ ਕੰਪੇਅਰ ਕਰੀਏ ਤਾਂ ਇਹਦੇ ਨਾਲ। ਜੇਕਰ ਬਰਾਂਡਿਆਂ ਦੇ ਵਿੱਚ ਆਪਾਂ ਗਲਾਈ ਦੇ ਦਿੰਦੇ ਹਾਂ ਤਾਂ ਇਹਦੇ ਨਾਲ ਉੱਪਰ ਜਾਲੀ ਜੋ ਕਿ ਉੱਪਰ ਲੱਗਦੀ ਹੈਗੀ ਉਹਦੇ ਨਾਲ ਮੈਚਿੰਗ ਹੋ ਜਾਂਦੀ ਹੁੰਦੀ ਹੈ ਥੋੜੀ, ਇਸ ਨੂੰ ਆਪਾਂ ਕਲਾਸਿਕ ਦਾ ਮਤਲਬ ਰੂਪ ਦੇ ਦਿੰਦੀ ਹੈ ਇਹ ਕੋਠੀ ਨੂੰ। ਸੋ ਇਹ ਪੋਰਚ ਬਣਿਆ ਹੋਇਆ, ਗੱਡੀ ਵਾਸਤੇ ਕਾਫੀ ਜਗ੍ਹਾ ਹੈਗੀ ਵਧੀਆ ਖੁੱਲੀ। ਤੇ ਇਧਰ ਮੇਨ ਐਂਟਰੀ ਆ ਗਈ ਇਹ ਕੋਠੀ ਦੀ। ਮੇਨ ਐਂਟਰੀ ਦੇ ਵਿੱਚੋਂ ਆਪਾਂ ਲੋਬੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਕਾਫੀ ਖੁੱਲੀ ਲੋਬੀ ਬਣੀ ਹੋਈ ਹੈਗੀ ਜੋ ਕਿ ਆ ਵੇਖ ਸਕਦੇ ਹੋ ਤੁਸੀਂ। ਤੇ ਇਹ ਅੰਦਰ ਵਾਲਾ ਮਤਲਬ ਡੋਰ ਆ ਗਿਆ ਜੋ ਕਿ ਡਰਾਇੰਗ ਰੂਮ ਦਾ, ਆਪਾਂ ਤੁਹਾਨੂੰ ਬਾਹਰ ਦੀ ਵੀ ਦਿਖਾ ਚੁੱਕੇ ਹਾਂ, ਜੋ ਕਿ ਇੱਕ ਬਾਹਰ ਐਂਟਰੀ ਰੱਖੀ ਗਈ ਹੈ ਤਾਂ ਕਿ ਮਹਿਮਾਨ ਵਗੈਰਾ ਕੋਈ ਸਿੱਧਾ ਆ ਕੇ ਬੈਠ ਸਕੇ ਤੇ ਇੱਥੇ ਪਰਦੇ ਵਗੈਰਾ ਪੈ ਜਾਣਗੇ ਤੇ ਇਧਰੋਂ ਕਵਰ ਹੋ ਜਾਂਦੀ ਹੁੰਦੀ ਆ। ਤੇ ਇਧਰ ਲੈਫਟ ਸਾਈਡ ਤੇ ਜੋ ਕਿ ਕਿਚਨ ਬਣਿਆ ਹੋਇਆ ਹੈਗਾ, ਆ ਵੇਖ ਸਕਦੇ ਹੋ ਤੁਸੀਂ। ਤੇ ਸਾਹਮਣੇ ਇੱਕ ਵਿੰਡੋ ਲੱਗੀ ਹੋਈ ਹੈ ਜੋ ਕਿ ਗੇਟ ਤੇ ਕਾਫੀ ਧਿਆਨ ਰਹਿੰਦਾ ਆਪਣਾ। ਇਹ ਵੀ ਇੱਕ ਮੇਨ ਜ਼ਰੂਰਤ ਹੁੰਦੀ ਹੈ ਦੋਸਤੋ, ਤਾਂ ਕਿ ਸਾਹਮਣੇ ਨਿਗਾਹ ਵੱਜਦੀ ਰਹੇ, ਕੋਈ ਪਤਾ ਲੱਗਦਾ ਰਹਿੰਦਾ ਹੁੰਦਾ। ਸੋ ਇੱਧਰ ਬੈਕ ਸਾਈਡ ਤੇ ਪੂਜਾ ਰੂਮ ਵੀ ਰੱਖਿਆ ਗਿਆ ਜੋ ਕਿ ਕਿਚਨ ਦੇ ਨਾਲ।
ਇਹ ਵਿਖਾ ਦਿਓ ਬਈ, ਇੱਧਰ ਪੂਜਾ ਰੂਮ ਰੱਖਿਆ ਗਿਆ ਤੇ ਛੋਟਾ ਜਿਹਾ ਇੱਕ ਰੋਸ਼ਨਦਾਨ ਵੀ ਲਗਾਇਆ ਗਿਆ ਤਾਂ ਕਿ ਹਵਾ ਤੇ ਚਾਨਣ ਪੈਂਦਾ ਰਹਿੰਦਾ। ਸੋ ਇੱਧਰ ਬੈਕ ਸਾਈਡ ਤੇ ਦੋ ਬੈੱਡਰੂਮ ਨੇਗੇ, ਇੱਕ ਇਹ ਲੈਫਟ ਸਾਈਡ ਵਾਲਾ, ਜੋ ਕਿ ਇਹ ਬੈੱਡਰੂਮ ਬਾਰਾਂ ਬਾਈ ਤੇਰਾਂ ਸਕੁਅਰ ਫੁੱਟ ਦੇ ਵਿੱਚ ਬਣਿਆ ਹੋਇਆ, ਤੇ ਬੈਕ ਸਾਈਡ ਤੇ ਇਸ ਦਾ ਇੱਕ ਡੋਰ ਰੱਖਿਆ ਗਿਆ ਤੇ ਇੱਕ ਵਿੰਡੋ ਵੀ ਲੱਗੀ ਹੋਈ ਹੈ ਵੱਡੀ, ਜੋ ਕਿ ਹਵਾ ਬੈਕ ਸਾਈਡ ਤੇ ਵੀ ਕਾਫੀ ਵੱਡੀਆਂ ਵਿੰਡੋਆਂ ਰੱਖੀਆਂ ਹੋਈਆਂ ਤੇ ਸਾਹਮਣੇ ਵੀ ਵਿੰਡੋ ਨੇ। ਆਓ ਆਰ ਪਾਰ ਦੀ ਹਵਾ ਕ੍ਰੋਸਿੰਗ ਹੁੰਦੀ ਹੈ ਤੇ ਕੋਠੀ ਠੰਡੀ ਰਹਿੰਦੀ ਹੈ, ਇਹਦੇ ਨਾਲ ਕਾਫੀ ਫਰਕ ਪੈਂਦਾ ਇਸ ਚੀਜ਼ ਤੇ। ਸੋ ਇੱਧਰ ਵਿਚਾਲੇ ਡਰੈਸਿੰਗ ਰੂਮ ਤੇ ਵਾਸ਼ਰੂਮ, ਬੈਕ ਸਾਈਡ ਤੇ ਵੀ ਇਹਨਾਂ ਦਾ ਬਾਹਰ ਰੱਖਿਆ ਹੋਇਆ ਕਿ ਬਾਈ ਦੀ ਜਗ੍ਹਾ ਹੈਗੀ ਬੈਕ ਸਾਈਡ ਤੇ। ਆਹ ਵੇਖੋ, ਇਹਨੂੰ ਬਾਈ ਨੇ ਇੱਧਰ ਪਸ਼ੂ ਵਗੈਰਾ ਰੱਖਣੇ ਨੇ ਤੇ ਸੰਦਾਂ ਵਗੈਰਾ ਵਾਸਤੇ ਬੈਕ ਸਾਈਡ ਤੇ ਜਗ੍ਹਾ ਛੱਡਤੀ ਤੇ ਕੋਠੀ ਮੂਹਰੇ ਪਾਲੀ ਥੋੜੀ ਲਿਆ ਕੇ ਆਪਣੇ ਵਿਹੜੇ ਦੇ ਵਿੱਚ, ਜੋ ਕਿ ਲੰਬਾਈ ਘਰ ਦੀ ਜ਼ਿਆਦਾ ਸੀਗੀ ਤਾਂ ਕਰਕੇ। ਤੇ ਇਹ ਵਾਸ਼ਰੂਮ ਤੇ ਡਰੈਸਿੰਗ ਰੂਮ ਸਿਰਫ ਲੋਬੀ ਨਾਲ ਅਟੈਚ ਹੈ, ਕਾਮਨ ਬਣਾਏ ਹੋਏ ਨੇਗੇ, ਇਹਨਾਂ ਨੂੰ ਬੈੱਡਰੂਮ ਦੇ ਨਾਲ ਅਟੈਚ ਨਹੀਂ ਕੀਤਾ। ਤੇ ਇੱਧਰ ਇੱਕ ਰਾਈਟ ਸਾਈਡ ਤੇ ਬੈੱਡਰੂਮ ਆ ਜਾਂਦਾ, ਜੋ ਕਿ ਆ ਵੇਖ ਸਕਦੇ ਹੋ ਤੁਸੀਂ। ਤੇ ਇਸ ਦੇ ਵਿੱਚ ਵੀ ਇੱਕ ਵਿੰਡੋ ਲੱਗੀ ਹੋਈ ਹੈ। ਹਰ ਇੱਕ ਰੂਮ ਦੇ ਵਿੱਚ ਇੱਕ ਵੱਡੀ ਵਿੰਡੋ ਦਿੱਤੀ ਗਈ ਹੈ, ਜੋ ਕਿ ਇੱਕ ਵਧੀਆ ਚੀਜ਼ ਹੈ, ਵਿੱਚ ਇੱਕ ਹਨੇਰ ਘੁੱਪ ਜਿਹਾ ਨਹੀਂ ਹੁੰਦਾ ਹੈਗਾ, ਕਾਫੀ ਖੁੱਲੀ ਕੋਠੀ ਰਹਿੰਦੀ ਹੈ ਇਹਦੇ ਨਾਲ। ਸੋ ਇਹਦੇ ਵਿੱਚ ਹੀ ਇੱਕ ਪੌੜੀਆਂ ਦੇ ਨੀਚੇ ਜੋ ਕਿ ਤੁਸੀਂ ਦੇਖ ਰਹੇ ਹੋ ਸਟੋਰ ਦਿੱਤਾ ਗਿਆ, ਜਿਸ ਦੇ ਵਿੱਚ ਉੱਪਰ ਇੱਕ ਸੈਲਫ ਬਣਾਈ ਗਈ ਹੈਗੀ ਤੇ ਸਾਹਮਣੇ ਛੋਟਾ ਜਿਹਾ ਇੱਕ ਰੋਸ਼ਨਦਾਨ ਵੀ ਲਗਾਇਆ ਗਿਆ ਚਾਨਣ ਵਾਸਤੇ, ਤੇ ਕਾਫੀ ਮਤਲਬ ਆਪਾਂ ਸਮਾਨ ਰੱਖ ਸਕਦੇ ਹਾਂ, ਸੈਲਫ ਵਗੈਰਾ ਜੋ ਜਿਹਨੂੰ ਕਿ ਆਪਾਂ ਦਬਕਾ ਵੀ ਕਹਿ ਸਕਦੇ ਹਾਂ। ਵਧੀਆ ਫੈਸਿਲਿਟੀ ਹੈ ਇਹ, ਉੱਪਰੋਂ ਕਵਰ ਹੋ ਕੇ ਕੋਈ ਕੀਮਤੀ ਸਮਾਨ ਆਪਾਂ ਉੱਪਰ ਰੱਖ ਸਕਦੇ ਹਾਂ ਦੋਸਤੋ, ਬਹੁਤ ਵਧੀਆ। ਤੇ ਇੱਧਰ ਪੌੜੀ ਦੀ ਜਗ੍ਹਾ ਹੈਗੀ, ਜੇਕਰ ਬਾਈ ਕੱਲ੍ਹ ਨੂੰ ਚਾਹਵੇ ਤਾਂ ਇੱਥੇ ਕਾਬੜ ਵਗੈਰਾ ਵੀ ਬਣ ਸਕਦਾ, ਆਪਾਂ ਇਹਨੂੰ ਕਵਰ ਵੀ ਕਰ ਸਕਦੇ ਹਾਂਗੇ, ਇੰਟੀਰੀਅਰ ਦੇ ਟਾਈਪ ਤੇ ਆਪਾਂ ਕਵਰ ਕਰਵਾ ਸਕਦੇ ਹਾਂ ਤੇ ਵਿੱਚ ਰੱਖਣ ਵਗੈਰਾ ਬਣ ਜਾਣਗੇ ਆਪਣੇ। ਕਾਫੀ ਜਗ੍ਹਾ ਮਤਲਬ ਕੰਮ ਆ ਜਾਂਦੀ ਹੁੰਦੀ ਹੈ ਆਪਣੇ। ਤੇ ਉੱਪਰੋਂ ਇਹ ਡਿਊਪਲੈਕਸ ਕੋਠੀ ਹੈਗੀ, ਜੋ ਕਿ ਇਹ ਦੇਖ ਸਕਦੇ ਹੋ ਤੁਸੀਂ, ਥੋੜਾ ਆਪਣਾ ਏਰੀਆ ਰੱਖਿਆ ਹੋਇਆ ਇਹ ਪੌੜੀਆਂ ਦਾ, ਸਟੇਅਰਕੇਸ ਦਾ, ਸਿਰਫ ਇਸੇ ਨੂੰ ਛੱਤਿਆ ਹੋਇਆ ਹੈਗਾ। ਤੇ ਇਹ ਸੌ ਸੌ ਸਕੁਅਰ ਫੁੱਟ ਉੱਪਰ ਬਣਦਾ ਹੈਗਾ, ਜੋ ਕਿ ਟੋਟਲ ਪੰਦਰਾਂ ਸਾਢੇ ਪੰਦਰਾਂ ਸੌ ਸਕੁਅਰ ਫੁੱਟ ਬਣ ਜਾਂਦਾ ਹੁੰਦਾ। ਚੌਦਾਂ ਸੌ ਪਚਾਸੀ ਸਕੁਅਰ ਫੁੱਟ ਨੀਚੇ ਹੈਗਾ ਇਸ ਕੋਠੀ ਦਾ ਤੇ ਸੌ ਸੌ ਸਕੁਅਰ ਫੁੱਟ ਉੱਪਰ ਹੈਗਾ, ਸੋ ਸਾਢੇ ਪੰਦਰਾਂ ਸਕੁਅਰ ਫੁੱਟ ਬਣ ਜਾਂਦਾ। ਇਸ ਤੇ ਹੁਣ ਤੱਕ ਬਾਰਾਂ ਲੱਖ ਰੁਪਇਆ ਲੱਗਿਆ ਬਾਈ ਦੇ ਕਹਿਣ ਮੁਤਾਬਕ। ਸੋ ਵੀਡੀਓ ਨੂੰ ਸ਼ੇਅਰ ਕਰਨਾ ਤੇ ਇਦਾਂ ਦੀਆਂ ਹਰ ਰੋਜ਼ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ Punjab Pb ਇਕੱਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।